ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਮੇਰਾ ਨਵਾਂ ਬਲੌਗ। ਇਹ ਕੱਲ੍ਹ ਮੇਰੇ ਪੈਰ 'ਤੇ ਸੱਟ ਲੱਗ ਗਈ ਅਤੇ ਮੰਜਾ ਮੇਰੇ ਪੈਰ 'ਤੇ ਡਿੱਗ ਗਿਆ। ਮੰਜਾ ਭਾਰਾ ਸੀ, ਬਚ ਗਿਆ ਫਿਰ ਵੀ ਪੈਰ, ਪਰ ਸਵੈਲਿੰਗ ਸੀ, ਥੋੜ੍ਹੀ ਬਹੁਤੀ ਦਰਦ ਸੀ। ਇਹ ਅੱਜ ਅਸੀਂ ਕੋਠੇ ਉੱਤੇ ਸ਼ਾਮੀ ਪਈ ਆਏ ਦੇਖਣ ਦੇ ਸੀ, ਮੌਸਮ ਬਹੁਤ ਸੋਹਣਾ ਸੀਗਾ। ਮਨਵੀਰ ਆਪਣੇ ਫਰੈਂਡ ਨਾਲ ਗੱਲਾਂ ਕਰਨ ਦਿਆ ਸੀ, ਮੈਂ ਬੈਠੀ ਦੇਖ ਰਹੀ ਸੀ ਉਹਨਾਂ ਨੂੰ ਵੀ ਇਹ ਕੀ ਗੱਲਾਂ ਬਾਤਾਂ ਕਰਨ ਦੇ ਆ। ਫਿਰ ਮੈਂ ਨੀਚੇ ਆ ਗਈ, ਮੈਂ ਕਿਹਾ ਜਿਹੜੇ ਥੋੜ੍ਹੇ ਬਰਤਨ ਉਹ ਸਾਫ਼ ਕਰ ਲਾਂ। ਪਹਿਲਾਂ ਮੈਂ ਤੜਕਾ ਲਗਾ ਕੇ ਹਟੀ ਸੀ ਦਾਲ ਨੂੰ। ਦਾਲ ਨੂੰ ਤੜਕਾ ਲਗਾ ਕੇ ਫਿਰ ਜਿੰਨੇ ਤੜਕੇ ਵਾਲੇ ਬਰਤਨ ਹੋ ਗਏ, ਵੈਸੇ ਵੀ ਬਰਤਨ ਜਿੰਨੇ ਸੀਗੇ ਉਹ ਫਿਰ ਮੈਂ ਸਾਫ਼ ਕਰਨ ਲੱਗ ਪਈ। ਅਤੇ ਬਸ ਇੱਦਾਂ ਹੀ ਉਹਨੂੰ ਕੀ ਕਹੀਦਾ, ਸੋਚਣ ਦਾ ਹੀ ਸੀਗੀ ਵੀ ਕੋਠੇ 'ਤੇ ਪੰਦਰਾਂ ਦਿਨ ਹਜੇ ਲੱਗ ਜਾਣੇ ਆ, ਬਨੇਰਾ ਵੱਜੂਗਾ ਪੰਦਰਾਂ ਦਿਨ, ਫਿਰ ਮਿਸਤਰੀ ਲੱਗਣਗੇ ਹਜੇ, ਫਿਰ ਫਰਸ਼ ਪਊਗੀ, ਬਨੇਰਾ ਵੱਜੂਗਾ, ਪਲਸਤਰ ਹੋਊਗਾ, ਹਜੇ ਕਾਫੀ ਟਾਈਮ ਲੱਗ ਜਾਣਾ। ਫਿਰ ਦੇਖਦੇ ਹਾਂ, ਫਿਰ ਥੋੜ੍ਹਾ ਟਾਈਮ ਬਾਅਦ ਜਿੱਦਾਂ ਥੋੜ੍ਹਾ ਬਹੁਤਾ ਸੂਤ ਲੱਗਾ, ਫਿਰ ਉਹਨੂੰ ਕੀ ਕਹੀਦਾ, ਫਰਸ਼ ਚੇਂਜ ਕਰਾ ਦਾਂਗੇ। ਸਾਰੇ ਘਰ ਦੀ ਫਰਸ਼ ਬਹੁਤ ਖਰਾਬ ਆ, ਕਿਉਂਕਿ ਅਸੀਂ ਇਹ ਪੁਰਾਣਾ ਘਰ ਲਿਆ ਸੀਗਾ ਅਤੇ ਇਸ ਕਰਕੇ ਫਰਸ਼ ਇਹਦੀ ਹੈ ਤਾਂ ਠੀਕ ਆ, ਬਟ ਬਹੁਤ ਜ਼ਿਆਦਾ ਮਤਲਬ ਕਿ ਕਈ ਜਗ੍ਹਾ ਤੋਂ ਟੁੱਟਾ ਪੱਥਰ, ਅਤੇ ਇਸ ਕਰਕੇ ਦੇਖਦੇ ਹਾਂ ਥੋੜ੍ਹੇ ਟਾਈਮ ਬਾਅਦ 'ਚ ਇਰਾਦਾ ਜਿਹਾ ਬਣਨ ਦਿਆ ਵੀ ਸਾਰੇ ਘਰ ਦੇ ਵਿੱਚ ਪੱਥਰ ਪਵਾ ਦਈਏ, ਬਾਹਰ ਵਿਹੜਿਆਂ ਵਿੱਚ ਇੰਟਰਲੋਕ ਲਵਾ ਦਈਏ ਅਤੇ ਕਮਰਿਆਂ ਦੇ ਵਿੱਚ, ਲੋਬੀ, ਬਰਾਂਡਾ, ਕਿਚਨ ਸਾਰੇ ਕਿਤੇ ਪੱਥਰ ਪਵਾ ਦਈਏ ਅਤੇ ਇਕੱਲੀ ਕਿਚਨ ਜਿਹੜੀ ਆ ਉਹਦੇ ਵਿੱਚ ਟਾਈਲਾਂ ਲਗਾ ਦਈਏ ਸਾਰੇ ਕਿਤੇ। ਫਿਰ ਦੇਖਦੇ ਹਾਂ ਉਹਨੂੰ ਕੀ ਕਹੀਦਾ, ਰੰਗ ਕਰਵਾ ਲੈਂਦੇ ਹਾਂ ਸਾਰੇ ਘਰ ਦੇ ਵਿੱਚ। ਰੰਗ ਕਰਵਾ ਕੇ ਫਿਰ ਪੂਰੀ ਤਰ੍ਹਾਂ ਕਲੀਨਿੰਗ ਹੋਊਗੀ ਘਰ ਦੀ। ਅਤੇ ਪੁਰਾਣਾ ਘਰ ਲੈ ਲਈਦੇ ਆ, ਪਰ ਫਿਰ ਵੀ ਕਿੰਨੇ ਪੈਸੇ ਇਹਨਾਂ ਦੇ ਉੱਪਰ ਲੱਗ ਜਾਂਦੇ ਆ। ਜਗ੍ਹਾ ਬਹੁਤ ਜ਼ਿਆਦਾ ਖੁੱਲ੍ਹੀ ਡੁੱਲੀ ਮਿਲਦੀ ਸੀ, ਮਿਲਣ ਵੀ ਪਿੰਡ ਵਿੱਚ ਦਈ ਸੀ, ਇਸ ਕਰਕੇ ਅਸੀਂ ਇਹ ਘਰ ਲਿਆ ਸੀ, ਬਟ ਕਾਫੀ ਪੈਸੇ ਅਸੀਂ ਉਹਨੂੰ ਕੀ ਕਹੀਦਾ ਲਾ ਚੁੱਕੇ ਹਾਂ। ਅਤੇ ਚਲੋ ਪੋਰਸ਼ਨ ਤਾਂ ਬਹੁਤ ਵੱਡਾ ਹੈ, ਘਰ ਤਾਂ ਬਹੁਤ ਵੱਡਾ ਹੈ, ਸਾਡੇ ਲਈ ਤਾਂ ਬਹੁਤ ਆ। ਉੱਪਰ ਵੀ ਇੰਨਾ ਖੁੱਲ੍ਹਾ ਹੋ ਗਿਆ ਵੀ ਕੱਲ੍ਹ ਨੂੰ ਮਨਵੀਰ ਉੱਪਰ ਵੀ ਆਪਣਾ ਮਕਾਨ ਵਗੈਰਾ ਜੋ ਵੀ ਆ ਉਹ ਬਣਾ ਸਕਦਾ, ਅਤੇ ਬਹੁਤ ਸੋਹਣਾ ਬਣੂਗਾ ਘਰ ਜਦੋਂ ਤਿਆਰ ਹੋਊਗਾ। ਸਭ ਤੋਂ ਜ਼ਿਆਦਾ ਮੈਨੂੰ ਘਰ ਸੋਹਣੇ ਲੱਗਦੇ ਆ ਵੀ ਘਰ ਦੇ ਵਿੱਚ ਫੁੱਲ ਬੂਟੇ ਜਿਹੜੇ ਉਹ ਜ਼ਰੂਰ ਹੋਣੇ ਚਾਹੀਦੇ ਆ। ਦੇਖਦੀ ਹਾਂ ਮੈਂ ਹੌਲੀ ਹੌਲੀ ਜਿਹੜੇ ਵੱਡੇ ਗਮਲੇ ਆ ਉਹ ਹੋਰ ਲੈ ਕੇ ਆਊਂਗੀ ਅਤੇ ਉਹਨਾਂ ਦੇ ਵਿੱਚ ਵੱਡੇ ਫੁੱਲਾਂ ਵਾਲੇ ਬੂਟੇ ਜਿਹੜੇ ਉਹ ਲਾਊਂਗੀ। ਫਿਰ ਦੇਖੂੰਗੀ ਅਲੱਗ ਅਲੱਗ ਜਗ੍ਹਾ 'ਤੇ ਰੱਖੂੰਗੀ। ਪਹਿਲਾਂ ਮੈਂ ਇੱਦਾਂ ਹੀ ਰੱਖੇ ਸੀ, ਬਹੁਤ ਸੋਹਣੇ ਲੱਗਦੇ ਸੀ। ਇਹ ਮੈਂ ਕੋਠੇ 'ਤੇ ਆ ਗਈ ਅਤੇ ਇਹ ਦੋਸਤ ਜਿਹੜੇ ਆ ਦੋਨੇ ਹਜੇ ਵੀ ਗੱਪਾਂ ਹੀ ਮਾਰੀ ਜਾਂਦੇ ਆ। ਪਤਾ ਨਹੀਂ ਮੁੰਡੇ ਕਿਹੜੀਆਂ ਗੱਲਾਂ ਕਰਕੇ ਅਤੇ ਆਪਸ ਵਿੱਚ ਹੱਸਦੇ ਰਹਿੰਦੇ ਆ, ਜਦੋਂ ਹੱਸੂਗੇ ਵੀ ਇੰਨੀ ਜ਼ੋਰ ਨਾਲ। ਇਹ ਮੈਂ ਬਗੀ ਨੂੰ ਦੇਖਣ ਲੱਗ ਪਈ, ਮੈਂ ਬਗੀ ਨੂੰ ਕਹਿਣ ਡਈ ਸੀ, ਬਗੀ ਤੂੰ ਸੁਸਾਈਡ ਨਾ ਕਰ ਲਈ, ਦੇਖੋ ਕਿੱਦਾਂ ਪਾਣੀ 'ਤੇ ਚੱਲਣ ਡਈ ਆ।
ਇਹ ਗਾਂਹ ਪਾਣੀ ਜ਼ਿਆਦਾ ਆ ਜਾਣਾ ਅਤੇ ਇੱਥੇ ਹੁਣ ਇਹ ਹੌਲੀ ਜਾਊਗੀ, ਡਰ ਗਈ। ਹੁਣ ਦੇਖਿਓ, ਹੁਣ ਹੌਲੀ ਹੌਲੀ ਜਾਊਗੀ ਬੜੇ ਧਿਆਨ ਦੇ ਨਾਲ। ਇਹ ਆ ਗਈ ਬਾਹਰ। ਜਦੋਂ ਬਾਹਰ ਆਈ ਤਾਂ ਇਹਦੇ ਪੈਰ ਗਏ ਸਾਰੇ ਲਿੱਬੜ ਮਿੱਟੀ ਦੇ ਨਾਲ। ਹੁਣ ਜਦੋਂ ਇਹ ਨੀਚੇ ਜਾਊਗੀ ਤਾਂ ਫਿਰ ਇਹਦੇ ਪੈਰ ਕਰਾਂਗੇ ਸਾਫ਼। ਇਹ ਦੇਖਣ ਦਾ ਹੀ ਆ ਵੀ ਮਨਵੀਰ ਹਜੇ ਵੀ ਗੱਲਾਂ ਹੀ ਕਰੀ ਜਾਂਦੇ ਆ। ਅਤੇ ਫਿਰ ਫਿਰ ਸੋਚਣ ਡਈ ਮੈਂ ਅੰਦਰ ਆਵਾਂ, ਫਿਰ ਨਹੀਂ ਮੈਂ ਇਹਨੂੰ ਅੰਦਰ ਆਉਣ ਦਿੱਤਾ। ਅਤੇ ਇਹਨੂੰ ਮੈਂ ਕਹਿੰਦੀ ਸੀ ਇੱਥੇ ਆ ਜਾ ਇੱਥੇ, ਪਰ ਨਹੀਂ, ਉਹ ਖੜ੍ਹੀ ਦੇਖਣ ਡਈ ਆ। ਅਤੇ ਹੁਣ ਦੇਖਦੇ ਹਾਂ, ਹੁਣ ਮੈਨੂੰ ਕਹਿੰਦੀ ਆ ਵੀ ਇਹ ਬਾਹਰ ਆਵੇ। ਕਿੰਨੀ ਭੋਲੀ ਲੱਗਦੀ ਆ ਪੱਗੂ ਸਾਡੀ। ਇਹ ਮੈਂ ਥੱਲੇ ਨੀਚੇ ਦੇਖਣ ਲੱਗ ਪਈ ਕੌਣ ਆਇਆ ਸੀ। ਇਹ ਭਾਜੀ ਆਏ ਸੀਗੇ ਸਬਜ਼ੀ ਟਮਾਟਰ ਫੜਾਉਣ, ਅਤੇ ਮੰਮੀ ਥੱਲੇ ਹੀ ਸੀ। ਮੈਂ ਮੰਮੀ ਨੂੰ ਕਿਹਾ ਟਮਾਟਰ ਫੜ ਲਓ, ਅਤੇ ਮੰਮੀ ਨੇ ਫੜ ਲਏ ਟਮਾਟਰ। ਅਤੇ ਪੈਸੇ ਸੀਗੇ, ਮੈਂ ਕਿਹਾ ਪੈਸੇ ਉਹਨੂੰ ਕੀ ਕੱਲ੍ਹ ਨੂੰ ਦੇ ਦਾਂਗੇ ਟੁੱਟੇ। ਫਿਰ ਮੰਮੀ ਕਹਿੰਦੀ ਨਹੀਂ ਹੈਗੇ ਆ ਮੇਰੇ ਕੋਲ, ਮੈਂ ਦੇ ਦਿੰਦੀ ਹਾਂ ਟੁੱਟੇ ਪੈਸੇ। ਅਤੇ ਫਿਰ ਮੰਮੀ ਟਮਾਟਰ ਲੈ ਕੇ ਪੈਸੇ ਲੈਣ ਚਲੇ ਗਈ। ਅਤੇ ਮੈਂ ਦੇਖਣ ਡਈ ਸੀ ਜਿਹੜਾ ਇੱਥੋਂ ਤੱਕ ਲੈਂਟਰ ਪਾਇਆ ਤਕਰੀਬਨ ਸਾਰੇ ਪਿੰਡ ਦਾ ਵਿਚਕਾਰ ਦਿਖਦਾ ਇਹ ਸਾਡਾ ਪਲੋਟ ਆ, ਉਹ ਵੀ ਦਿਖਣ ਦਿਆ ਵਾ। ਅਤੇ ਇਹ ਉਹਨੂੰ ਕੀ ਕਹੀਦਾ ਆਂਢੀਆਂ ਗੁਆਂਢੀਆਂ ਦੇ ਘਰ। ਇਹ ਸਾਡਾ ਪੋਰਸ਼ਨ ਬਹੁਤ ਖੁੱਲ੍ਹਾ ਡੁੱਲ੍ਹਾ ਹੋ ਗਿਆ, ਬੜਾ ਸਕੂਨ ਜਿਹਾ ਮਿਲਦਾ ਦੇਖ ਕੇ। ਮੇਰਾ ਤਾਂ ਮਨ ਕਰਦਾ ਕੋਠੇ ਉੱਤੇ ਵੀ ਮੈਂ ਉਹ ਗਰੀਨ ਸ਼ੀਟ ਲਵਾ ਕੇ ਅਤੇ ਵੱਡੇ ਜਿਹੜੇ ਗਮਲੇ ਹੁੰਦੇ ਆ ਉਹ ਲਿਆ ਕੇ ਅਤੇ ਕੋਠੇ ਉੱਤੇ ਵਧੀਆ ਜਿਹੀ ਗਾਰਡਨਿੰਗ ਕਰਾਂ ਅਤੇ ਗਮਲਿਆਂ ਦੀ ਉਹ ਬਣਾਵਾਂ ਸਟੈਂਡ। ਸਟੈਂਡ ਜਿਹੜੇ ਹੁੰਦੇ ਆ ਉਹਨਾਂ ਦੇ ਵਿੱਚ ਗਮਲੇ ਵੱਡੇ ਵੱਡੇ ਰੱਖ ਕੇ ਅਤੇ ਫਿਰ ਉਹਨੂੰ ਕੀ ਕਹੀਦਾ ਸੋਹਣੇ ਬੜੇ ਬੂਟੇ ਵਗੈਰਾ ਇਹਨਾਂ ਵਿੱਚ। ਬਾਕੀ ਦੇਖਦੇ ਹਾਂ, ਹੌਲੀ ਹੌਲੀ ਕਰੂੰਗੀ ਇਹ ਵੀ ਸਾਰਾ ਕੁਛ, ਪਰ ਲਾਉਣੇ ਜ਼ਰੂਰ ਆ ਮੈਂ ਬੂਟੇ। ਮੈਨੂੰ ਘਰ ਬੂਟਿਆਂ ਨਾਲ ਹੀ ਸੋਹਣਾ ਲੱਗਦਾ ਹੈ। ਅਤੇ ਇਹ ਸਵੇਰ ਦੀਆਂ ਜੁੱਤੀਆਂ ਵੀ ਸਾਰੀਆਂ ਧੋ ਕੇ ਇੱਥੇ ਸੁੱਕਣੇ ਪਾਏ ਆ, ਬੱਗੀ ਦੇ ਸ਼ੂਜ਼ ਵਗੈਰਾ। ਅਤੇ ਬੱਗੀ ਦੇਖਣ ਡਈ ਆ। ਮੇਰੇ ਮਨੀ ਦੇ ਸ਼ੂਜ਼ ਆ, ਕੁਛ ਮੇਰੀਆਂ ਵਾ। ਅਤੇ ਮੈਂ ਇਹਨਾਂ ਖੇਲਣ ਡਈ ਸੀ। ਮੈਂ ਕਿਹਾ ਬੱਗੀ ਚੱਲ ਲੁਕਣ ਮੀਚਾ ਖੇਲੀਏ। ਲੁਕਣ ਮੀਚਾ ਬਹੁਤ ਸੋਹਣੀ ਖੇਲਦੀ ਉਹ। ਅਤੇ ਇਹ ਅੱਜ ਪੱਗੂ ਸੁਸਤ ਹੀ ਆ, ਸ਼ਾਇਦ ਇਹ ਉਹਨੂੰ ਕੀ ਕਹੀਦਾ ਪਹਿਲਾਂ ਖੇਲ ਹਟੀ ਆ, ਇਸ ਕਰਕੇ ਸੁਸਤ ਆ। ਮੈਂ ਇਹਨੂੰ ਭਜਾਉਣ ਡਈ ਆ ਵੀ ਭੱਜ, ਪਰ ਨਹੀਂ, ਉਹ ਮੈਡਮ ਜੀ ਆਪਣੀ ਮਰਜ਼ੀ ਨਾਲ ਹੌਲੀ ਹੌਲੀ ਚੱਲਣ ਡਏ ਆ। ਹੁਣ ਕੰਬਲਾਂ ਨਾਲ ਜਾ ਕੇ ਖੇਲੂਗੀ। ਆ ਇਹਦੇ ਕੰਬਲ। ਇੱਥੇ ਮੈਨੂੰ ਨੂਰ ਉੱਪਰੋਂ ਆਵਾਜ਼ਾਂ ਮਾਰਨ ਡਈ ਸੀਗੀ, ਪੋਤੀ ਸਾਡੀ। ਉਹ ਮੈਨੂੰ ਕਹਿਣ ਡਈ ਸੀ ਮੰਮਾ ਜੀ ਮੈਂ ਆ ਜਾ। ਮੈਂ ਕਿਹਾ ਨਹੀਂ, ਤੂੰ ਹਜੇ ਆਪਣਾ ਪੜ੍ਹ, ਹਜੇ ਨਹੀਂ ਆਉਣਾ। ਅਤੇ ਫਿਰ ਉਹਨੂੰ ਕੀ ਕਹੀਦਾ ਬੱਗੀ ਨੂੰ ਦੇਖਣ, ਬੱਗੀ ਨੂੰ ਦੇਖੋ ਕਿੱਦਾਂ ਕੰਬਲਾਂ ਨਾਲ ਹੁਣ ਖੇਲੂਗੀ।
ਤੇ ਇਹ ਲੱਗੀ ਹੈ ਕੰਬਲਾਂ ਨਾਲ ਖੇਲਣ। ਦੇਖ, ਇਹ ਸੁੰਘਦੀ ਪਈ ਆ ਆਪਣੇ ਕੰਬਲ ਵੀ ਇਹਨੂੰ ਇਹ ਆ ਵੀ ਇਹ ਮੇਰੇ ਕੰਬਲ ਆ। ਇਹ ਰੋਜ਼ ਇੱਕ ਕੰਬਲ ਇਹਨੂੰ ਦੇ ਦਈਦਾ ਵਾ, ਤਿੰਨੇ ਨਹੀਂ ਦੇਈਦੇ। ਜ਼ਿਆਦਾ ਜਦੋਂ ਠੰਡ ਸੀ ਫਿਰ ਤਿੰਨੇ ਹੀ ਇਹਨੂੰ ਦੇਈਦੇ ਸੀ, ਪਰ ਕੰਬਲ ਮੈਂ ਸੁੱਕਣੇ ਜ਼ਰੂਰ ਇਹਦੇ ਰੋਜ਼ ਪਾਉਂਦੀ ਹਾਂ, ਕਿਉਂਕਿ ਨਾ ਇਹਨਾਂ ਸਮੈਲ ਸਮੁਲ ਜਿਹੜੀ ਉਹ ਉੱਡ ਜਾਂਦੀ ਆ ਅਤੇ ਗੰਦੀ ਸਮੈਲ ਨਹੀਂ ਆਉਂਦੀ। ਅਤੇ ਇਸ ਕਰਕੇ ਇਹ ਇੱਥੇ ਹੁਣ ਮੈਨੂੰ ਲੱਭਣ ਲੱਗ ਪਈ ਸੀਗੀ, ਮੈਂ ਲੁੱਕ ਗਈ ਸੀਗੀ, ਮੈਨੂੰ ਲੱਭਦੀ ਸੀਗੀ। ਦੇਖਿਓ ਇਹ ਕਿੱਦਾਂ ਉਹਦੇ ਪੈਰ ਦੇਖਦੀ ਮੇਰੇ। ਅਤੇ ਹੁਣ ਇਹਨੂੰ ਥੱਲੇ ਕਹਿੰਦੀ ਮੈਂ ਜਾਣਾ। ਇਹ ਦੇਖੋ, ਮਹਾਰਾਣੀ ਇੱਦਾਂ ਹੁੰਦੀ ਹੈ, ਬਾਹਰੋਂ ਹੀ ਦੇਖ ਲਓ, ਉੱਪਰ ਬੈਠ ਕੇ ਆਈ ਮੰਜੀ ਦੇ ਉੱਤੇ।